ਵੱਡੀ ਖਬਰ ਜਲੰਧਰ ਤੋਂ ਆ ਰਹੀ ਹੈ, ਜਿੱਥੇ ਹੁਣੇ ਇੱਕ ਐਨਕਾਊਂਟਰ ਹੋਇਆ, ਪੁਲਿਸ ਅਤੇ ਗੈਂਗਸਟਰਾਂ ਵਿਚਕਾਰ ਮੁਕਾਬਲਾ ਹੋਇਆ। ਇਸ 'ਚ 16 ਰਾਉਂਡ ਗੋਲੀਆਂ ਚਲਾਈਆਂ ਗਈਆਂ ਤੇ ਜਾਣਕਾਰੀ ਮੁਤਾਬਕ ਜਲੰਧਰ ਦੇ ਭਾਰਗਵ ਕੈਂਪ ਥਾਣਾ ਅਧੀਨ ਪੈਂਦੇ ਨੱਥੋਵਾਲ ਬਾਗ ਨੇੜੇ ਪੁਲਿਸ ਤੇ ਗੈਂਗਸਟਰਾਂ ਵਿਚਾਲੇ ਮੁਕਾਬਲਾ ਹੋਇਆ ਹੈ। ਇਸ ਵਿੱਚ ਗੈਂਗਸਟਰਾਂ ਨੂੰ ਗੋਲੀ ਲੱਗੀ ਹੈ ਅਤੇ ਪੁਲਿਸ ਅਨੁਸਾਰ ਇੱਕ ਕਾਰ ਵਿੱਚ ਇੱਕ ਗੈਂਗਸਟਰ ਦੇ ਮੌਜੂਦ ਹੋਣ ਦੀ ਸੂਚਨਾ ਮਿਲੀ ਸੀ। ਇਸ ਤੋਂ ਬਾਅਦ ਜਦੋਂ ਪੁਲਿਸ ਨੇ ਕਾਰ ਰੋਕੀ ਤਾਂ ਕ੍ਰਾਸ ਫਾਇਰਿੰਗ ਸ਼ੁਰੂ ਹੋ ਗਈ ਤੇ ਇਸ ਦੌਰਾਨ ਦੋਵਾਂ ਪਾਸਿਆਂ ਤੋਂ ਕਈ ਰਾਊਂਡ ਫਾਇਰਿੰਗ ਕੀਤੀ ਗਈ ਤੇ ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਗੈਂਗਸਟਰਾਂ ਨੂੰ ਕਾਬੂ ਕਰ ਲਿਆ ਗਿਆ ਹੈ। ਫਿਲਹਾਲ ਪੁਲਿਸ ਨੇ ਅਜੇ ਤੱਕ ਗੈਂਗਸਟਰਾਂ ਦੇ ਜਿਹੜੇ ਨਾਵਾਂ ਦਾ ਖੁਲਾਸਾ ਨਹੀਂ ਕੀਤਾ ਹੈ ਤੇ ਤੇਜ਼ ਫਾਇਰਿੰਗ ਹੋਣ ਕਾਰਨ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ।
ਉਹ ਮੈਨੂੰ ਕਹਿੰਦਾ ਸੀਗਾ ਵੀ ਮੈਨੂੰ ਉਹ ਕਹਿੰਦੇ ਸੀਗੇ ਵੀ ਤੇਰੀ ਗੋਲੀ ਮਾਰ ਦਾਂਗੇ ਨਹੀਂ ਤਾਂ।
ਅੱਛਾ।
ਕੀ ਇਹਨਾਂ ਦਾ ਬੈਕਗ੍ਰਾਉਂਡ ਸੀ,
ਇੱਥੇ ਬੰਦਾ ਹੋ ਸਕਦਾ ਸ਼ਾਇਦ ਇੱਥੇ ਦਾ ਹੋਵੇ ਕਿਤੇ।
ਬਾਰੇ ਸਾਰੀ
ਨਹੀਂ, ਕੌਣ ਸੀਗਾ ਬੰਦਾ ਭਾਈ, ਪਤਾ ਕੁਛ?
ਜਿਸ ਤਰ੍ਹਾਂ ਕਿ
ਇੱਥੇ ਦਾ ਮੈਨੂੰ ਕੋਈ ਜ਼ਿਆਦਾ ਸ਼ਕਲ ਨਹੀਂ ਉਹਦੀ ਯਾਦ ਹੈਗੀ। ਉਹ ਕਹਿੰਦਾ ਸੀਗਾ ਵੀ ਤੇਰੀ ਗੋਲੀ ਮਾਰ ਦਾਂਗੇ।
ਉਹਨਾਂ ਨੇ ਦੱਸਿਆ ਕਿ ਥੋੜੀ ਸਮੇਂ ਦੇ ਵਿੱਚ ਵਾਰਤਾ ਕੀਤੀ ਜਾਵੇਗੀ ਪੂਰੀ।
ਇਸ ਗੱਲ ਦਾ ਮੈਨੂੰ ਦੱਸਿਆ ਉਹਨਾਂ ਮਾੜਾ ਜਿਹਾ। ਸ਼ਾਇਦ ਮੈਂ ਲੱਭ
ਮਾਮਲਾ ਵੀਰ ਜੀ ਇਹ ਆ ਵੀ ਜਾਣੀ ਕਿ ਸਾਨੂੰ ਪੁਲਿਸ ਮੁਲਾਜ਼ਮ ਆਏ, ਉਹ ਕਹਿੰਦੇ ਭਾਜੀ ਅਸੀਂ ਸਾਰਾ ਨਾ ਇਲਾਕਾ ਇੱਧਰ ਸੀਲ ਕੀਤਾ ਆ।
ਅੱਛਾ।
ਤੇ ਇਹ ਨਹੀਂ ਪਤਾ ਵੀ ਕਿੱਧਰੋਂ ਬੰਦੇ ਆ ਜਾਣ। ਹਾਂਜੀ।
ਕਿਹੜੇ ਬੰਦੇ ਸੀਗੇ?
ਇਹ ਇੱਕ ਮਿੰਟ, ਉਹ ਕਹਿੰਦੇ ਤੁਸੀਂ ਬੰਦੇ ਪਤਾ ਨਹੀਂ ਕਦੋਂ ਆ ਜਾਣ, ਤੁਸੀਂ ਜਣੇ ਇੱਕ ਵਾਰ ਨਾ ਅੰਦਰ ਪਿੱਛੇ ਹੋ ਜਾਓ। ਅਸੀਂ ਸਾਰਿਆਂ ਨੂੰ ਉਹਨੇ ਅਸੀਂ ਫਿਰ ਬਾਹਰ ਵੇਖਣ ਲੱਗੇ, ਉਹਨੇ ਸਾਨੂੰ ਫਿਰ ਕਿਹਾ ਤੁਹਾਨੂੰ ਤਾਂ ਦੋ ਵਾਰੀ ਅਸੀਂ ਚੇਤਾਵਨੀ ਦਿੱਤੀ ਹੈ, ਤੁਸੀਂ ਪਿੱਛੇ ਹੋ ਜਾਓ, ਹੋ ਸਕਦਾ ਕਿਤੇ ਪਾਸੇ ਕਿੱਧਰੋਂ ਆ ਜਾਣ ਬੰਦੇ ਉਹ ਤੇ ਤੁਹਾਡੇ ਕਿਸੇ ਦਾ ਨੁਕਸਾਨ ਨਾ ਹੋਵੇ।
ਕਿੰਨੇ ਵਜੇ ਦਾ ਟਾਈਮ ਹੈ ਅੰਕਲ ਜੀ?
ਇਹ 9 ਦਾ ਟਾਈਮ ਹੋਣਾ ਜੀ, 9, 9:15।
ਫੇਰ ਅੰਕਲ ਜੀ?
ਅੱਛਾ, ਪੁਲਿਸ ਪ੍ਰਸ਼ਾਸਨ ਦੇ ਕਿੰਨੇ ਕੁ ਬੰਦੇ ਸੀਗੇ?
ਪੁਲਿਸ ਪ੍ਰਸ਼ਾਸਨ ਦੀਆਂ ਦੋ ਤਿੰਨ ਗੱਡੀਆਂ ਸੀ ਜੀ, ਤੇ ਪੁਲਿਸ ਮੁਲਾਜ਼ਮ ਦੇ ਵੀ ਬੰਦੇ ਕਾਫੀ ਸੀਗੇ ਤੇ ਅਸੀਂ ਮੁਲਾਜ਼ਮ ਦੇ ਦੇਖੇ ਸਾਰੇ ਉਹ ਪੁਲਿਸ ਵਾਲਿਆਂ ਦੇ।
ਕਰੀਬ ਕਿੰਨੀ ਗੋਲੀ ਚੱਲੀ?
ਗੋਲੀਆਂ ਘੱਟੋ 50-60 ਚੱਲੀਆਂ ਹੋਣੀਆਂ ਜੀ ਘੱਟੋ ਘੱਟ।
ਕਿੰਨੀਆਂ ਗੋਲੀਆਂ?
50-60।
ਦੋਵਾਂ
ਤੇ ਉਹ ਦੋ ਜਿਹੜੇ ਮੁੰਡੇ ਸੀ ਉਹਨਾਂ ਵੱਲੋਂ ਵੀ ਚਲਾਈਆਂ ਗਈਆਂ?
ਉਹਨਾਂ ਕੋਲ ਫਿਰ ਅਸੀਂ ਅੰਦਰ ਹੋ ਗਏ ਨਾ, ਦੋਨਾਂ ਚ ਜਵਾਬੀ ਕਾਰਵਾਈ ਆਪਸ 'ਚ ਚੱਲਦੀ ਰਹੀ। ਅਸੀਂ ਤੇ ਆਵਾਜ਼ ਹੀ ਸੁਣਦੇ ਸੀ ਨਾ ਉਧਰੋਂ।
ਅੱਛਾ।
ਸਾਨੂੰ ਤਾਂ ਕਿਸੇ ਨੇ ਅੱਗੇ ਆਉਣ ਨਹੀਂ ਦਿੱਤਾ, ਪੁਲਿਸ ਨੇ ਵੀ ਨਹੀਂ ਆਉਣ ਦੇਣਾ ਸੀ, ਉਹਨੇ ਕਿਹਾ ਵੀ ਤੁਹਾਡੇ ਲੱਗ ਜਾਏਗੀ।
ਪੁਲਿਸ ਵਾਲਿਆਂ ਦੀਆਂ ਤਿੰਨ ਗੱਡੀਆਂ ਸੀ?
ਤਿੰਨ ਚਾਰ ਗੱਡੀਆਂ।
ਤਿੰਨ ਚਾਰ। ਤੇ ਘੇਰਾ ਕਿੱਥੇ?
ਕੋਈ ਨਹੀਂ ਲਾਈ, ਇੱਕ ਮਿੰਟ ਰੁਕ ਜਾਓ, ਕੋਈ ਨਹੀਂ, ਕੰਮ ਹੋ ਜਾਂਦਾ ਤੁਹਾਡਾ।
ਕਰੀਬ ਕਿੰਨਾ ਕੁ ਟਾਈਮ ਚੱਲਦਾ ਰਿਹਾ ਜੀ?
ਕੋਈ ਨਹੀਂ, ਕਹਿ ਦਿੰਦੇ ਉਹਨਾਂ ਨੂੰ।
ਚੱਲਦਾ ਰਿਹਾ ਜੀ ਅੰਦਰ।
ਅੱਧਾ ਘੰਟਾ?
ਚੱਲਦਾ ਇੰਨਾ ਕੁ ਲੱਗ ਹੀ ਗਿਆ ਟਾਈਮ ਨਾਲ।
ਠੀਕ ਹੈ।
ਤੁਹਾਡਾ ਕੀ? ਨਹੀਂ, ਤੁਸੀਂ ਉਸ ਟਾਈਮ ਮੌਕੇ ਤੇ ਖੜੇ ਸੀ ਇੱਥੇ ਜਦੋਂ ਇੱਦਾਂ ਗੋਲੀ?
ਅਸੀਂ ਜਦੋਂ ਗੋਲੀ ਚੱਲੀ, ਅਸੀਂ ਆਪਣੇ ਉੱਤੇ ਚੜ ਗਏ ਜੀ ਪਿੱਛੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵੰਤ ਸਿੰਘ।
ਇਹ ਜੋ ਕਾਰ ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ, ਇਹ ਕਾਰ ਜਿਹੜੀ ਜਿਹਦੇ ਵਿੱਚ ਪੁਲਿਸ ਨੂੰ ਜਿਹੜਾ ਸ਼ੱਕ ਹੋਇਆ ਸੀ ਤੇ ਪੁਲਿਸ ਨੇ ਕਾਰ ਨੂੰ ਤੇ ਦੋਨੇ ਹੀ ਗੈਂਗਸਟਰਾਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ ਤੇ ਫਿਲਹਾਲ ਹਾਲੇ ਤੱਕ ਇਹਨਾਂ ਦੇ ਨਾਮ ਨਹੀਂ ਦੱਸੇ ਜਾ ਰਹੇ, ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ।
ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਆ ਰਹੀ ਹੈ, ਜਿੱਥੇ ਹੁਣੇ ਇੱਕ ਐਨਕਾਊਂਟਰ ਹੋਇਆ। ਪੁਲਿਸ ਅਤੇ ਗੈਂਗਸਟਰਾਂ ਵਿਚਕਾਰ ਮੁਕਾਬਲਾ ਹੋਇਆ। ਇਸ 'ਚ 16 ਰਾਉਂਡ ਗੋਲੀਆਂ ਚਲਾਈਆਂ ਗਈਆਂ ਤੇ ਜਾਣਕਾਰੀ ਮੁਤਾਬਕ ਜਲੰਧਰ ਦੇ ਭਾਰਗਵ ਕੈਂਪ ਥਾਣਾ ਅਧੀਨ ਪੈਂਦੇ ਨੱਥੋਵਾਲ ਬਾਗ ਨੇੜੇ ਪੁਲਿਸ ਤੇ ਗੈਂਗਸਟਰਾਂ ਵਿਚਾਲੇ ਮੁਕਾਬਲਾ ਹੋਇਆ। ਇਸ ਵਿੱਚ ਗੈਂਗਸਟਰਾਂ ਨੂੰ ਗੋਲੀ ਲੱਗੀ ਹੈ ਅਤੇ ਪੁਲਿਸ ਅਨੁਸਾਰ ਇੱਕ ਕਾਰ ਵਿੱਚ ਇੱਕ ਗੈਂਗਸਟਰ ਦੇ ਮੌਜੂਦ ਹੋਣ ਦੀ ਸੂਚਨਾ ਮਿਲੀ ਸੀ।